ਤੇ ਜਿਵੇਂ ਕਿ ਤੁਸੀਂ ਦੱਸਿਆ, ਰਾਤ ਦੇ 2:30-3 ਵਜੇ ਤੋਂ ਬਾਰਿਸ਼ ਹੋ ਰਹੀ ਆ ਤੇ ਬਹੁਤ ਹੀ ਸਕੂਨ ਦੀ ਸਾਹ ਮਿਲੀ, ਕਿਉਂਕਿ ਬਹੁਤ ਦਿਨਾਂ ਤੋਂ ਹਿਊਮਿਡਿਟੀ ਸੀ ਬਹੁਤ ਜ਼ਿਆਦਾ ਤੇ ਟੈਂਪਰੇਚਰ ਵਧਿਆ ਜਾ ਰਿਹਾ ਸੀ।
ਤੇ ਆਲ ਐਂਡ ਆਲ ਅਸੀਂ ਇੰਜੋਏ ਕਰ ਰਹੇ ਹਾਂ ਇਸ ਵੈਦਰ ਨੂੰ। ਅੱਜ ਵੈਸੇ ਅਸੀਂ ਵੀ ਪਕੌੜੇ ਵਗੈਰਾ ਖਾਧੇ ਐਂਡ ਇੰਜੋਏ ਕੀਤਾ ਪੂਰਾ, ਇੱਥੇ ਘੁੰਮੇ। ਵੈਦਰ ਇੱਥੇ ਮਤਲਬ ਅੱਛਾ ਲੱਗ ਰਿਹਾ ਅੱਜ ਸਾਨੂੰ।
ਜੀ, ਬਿਲਕੁਲ ਵਧੀਆ ਲੱਗ ਰਿਹਾ। ਜਿਵੇਂ ਅਸੀਂ ਹੁਣ ਐਗਰੀਕਲਚਰ ਪੜ੍ਹਦੇ ਹਾਂ ਤੇ ਅਸੀਂ ਕਲਾਈਮੇਟੋਲੋਜੀ ਵੱਲ ਵੀ ਥੋੜ੍ਹਾ ਬਹੁਤ ਪੜ੍ਹਦੇ ਹਾਂ। ਜਿਵੇਂ ਅਸੀਂ ਵੀ ਹੁਣ ਆ ਵੀ ਪੜ੍ਹਿਆ ਵੀ ਇੰਟੈਂਸਿਟੀ ਵੱਧਦੀ ਜਾ ਰਹੀ ਹੈ।
ਬਟ ਅੱਜ ਦੀਆਂ ਬਰਸਾਤਾਂ ਜੋ ਹੈ, ਨਾਲ ਨਾਲ ਏਅਰ ਵੀ ਸਾਨੂੰ ਥੋੜ੍ਹੀ ਠੰਡੀ ਮਹਿਸੂਸ ਹੋ ਰਹੀ ਹੈ ਉਹਦੇ ਨਾਲ, ਤਾਂ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਇਹ ਬਰਸਾਤ ਸਾਡੀ।
ਅੱਜ ਦੀ ਬਰਸਾਤ ਨਾਲ ਇਹ ਹੈ ਕਿ ਇੰਨੀ ਕੁ ਜ਼ਿਆਦਾ ਠੰਡਕ ਹੋ ਗਈ ਕਿ ਮਤਲਬ ਕਿ ਕਿਸੇ ਨੂੰ ਵੀ ਬਾਹਰ ਆਉਣ ਜਾਣ 'ਚ ਕੋਈ ਦਿੱਕਤ ਨਹੀਂ ਹੋ ਰਹੀ, ਜਿਸ ਤਰ੍ਹਾਂ ਹਿਊਮਿਡਿਟੀ ਹੋ ਜਾਂਦੀ ਹੈ ਜਾਂ ਗਰਮੀ।
ਥੋੜ੍ਹੇ ਥੋੜ੍ਹੇ ਟਾਈਮ 'ਤੇ ਜੇ ਬਾਰਿਸ਼ ਹੁੰਦੀ ਹੈ ਅਤੇ ਉਸ ਤੋਂ ਬਾਅਦ ਜੇ ਮੌਸਮ ਧੁੱਪ ਨਿਕਲ ਆਉਂਦੀ ਹੈ ਅਤੇ ਉਸ ਟਾਈਮ 'ਤੇ ਤਾਂ ਕਾਫੀ ਗਰਮੀ ਵੱਧ ਜਾਂਦੀ ਹੈ, ਹੋਰ ਜ਼ਿਆਦਾ ਰਿਹਾਇਸ਼ ਵੀ ਨਹੀਂ ਹੁੰਦੀ। ਫਿਰ ਉਸ ਤੋਂ ਬਾਅਦ ਪੱਖੇ ਕੂਲਰ ਤਾਂ ਉੱਦਾਂ ਹੀ ਨਹੀਂ ਅਸਰ ਕਰ ਰਹੇ ਸੀ ਇਸ ਇੰਨੇ ਟਾਈਮ ਤੋਂ, ਕੁਝ ਦਿਨ ਤੋਂ ਤਾਂ ਸਾਨੂੰ ਤਾਂ ਹੁਣ ਤਾਂ ਪੱਖੇ ਵੀ ਵਧੀਆ ਲੱਗ ਰਹੇ ਨੇ।
ਸੋ ਆਓ ਗੱਲ ਕਰਦੇ ਹਾਂ Ludhiana ਵਾਸੀਆਂ ਨਾਲ, ਜਾਣਦੇ ਹੈਗੇ ਹਾਂ ਕਿਸ ਪ੍ਰਕਾਰ ਦਾ ਜਿਹੜਾ ਵੈਦਰ ਹੈ, ਕਿੰਨਾ ਇਹਨਾਂ ਨੂੰ ਬੈਨੀਫਿਟ ਹੋਇਆ, because ਲਗਾਤਾਰ ਰਾਤ ਦੇ 2 ਵਜੇ ਤੱਕ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਬਰਸਾਤ ਹੋ ਰਹੀ ਹੈ, ਉਹ ਤਕਰੀਬਨ 3, 3:30 ਦਾ ਟਾਈਮ ਹੋ ਰਿਹਾ। ਸੋ ਕਿੰਨਾ ਰਾਹਤ ਮਿਲ ਰਹੀ ਸੀ ਗਰਮੀ ਤੋਂ?
ਹੈਲੋ एवਰੀਵਨ, ਮੈਂ ਅਰੁੰਧਤੀ ਡੋਗਰਾ ਤੇ ਮੈਂ BSc agriculture 4 year ਦੀ ਸਟੂਡੈਂਟ ਹੈ। ਅਸੀਂ PU student ਆ। ਤੇ ਜਿਵੇਂ ਕਿ ਤੁਸੀਂ ਦੱਸਿਆ, ਰਾਤ ਦੇ 2:30-3 ਵਜੇ ਤੋਂ ਬਾਰਿਸ਼ ਹੋ ਰਹੀ ਆ ਤੇ ਬਹੁਤ ਹੀ ਸਕੂਨ ਦੀ ਸਾਹ ਮਿਲੀ, ਕਿਉਂਕਿ ਬਹੁਤ ਦਿਨਾਂ ਤੋਂ ਹਿਊਮਿਡਿਟੀ ਸੀ ਬਹੁਤ ਜ਼ਿਆਦਾ ਤੇ ਟੈਂਪਰੇਚਰ ਵਧਿਆ ਜਾ ਰਿਹਾ ਸੀ। ਹਾਲਾਂਕਿ ਅਸੀਂ ਯੂਨੀਵਰਸਿਟੀ ਵਿੱਚ ਆ, ਇੱਥੇ ਮਾਹੌਲ ਤਾਂ ਵੀ ਵਧੀਆ ਕਿਉਂਕਿ ਪੇੜ ਪੌਦੇ ਆ, ਵਧੀਆ ਵਧੀਆ ਮਾਹੌਲ ਹੈ। ਤੇ ਬਾਰਿਸ਼ ਹੋਈ, ਸਾਨੂੰ ਬਹੁਤ ਵਧੀਆ ਲੱਗਿਆ। ਤੇ ਜਿਵੇਂ ਕਹਿੰਦੇ ਆ ਨਾ ਸਾਉਣ ਦੀ ਝੜੀ ਆ, ਉਹ ਤਾਂ ਦੇਖੀ ਨਹੀਂ, ਬਟ ਹੁਣ ਜਦੋਂ ਹੁਣ ਲੱਗ ਰਿਹਾ ਵੀ ਹਾਂਜੀ ਹੁਣ ਸਾਉਣ ਆ ਗਿਆ ਤੇ ਵਧੀਆ, ਸਾਨੂੰ ਬਹੁਤ ਵਧੀਆ ਲੱਗਿਆ।
ਤੇ ਕਿੱਦਾਂ ਲੱਗ ਰਿਹਾ ਕਿ ਬੈਕ ਟੂ ਬੈਕ, ਕਿਉਂਕਿ ਪੂਰੀ ਮਾਨਸੂਨ ਦੇ ਜਿੱਦਾਂ ਹੀ ਝੜੀ ਦੇਖਣ ਨੂੰ ਨਹੀਂ ਮਿਲੀ। ਬਾਰਿਸ਼ ਹੁੰਦੀ ਸੀ 5 ਮਿੰਟ, ਅੱਧਾ ਘੰਟਾ ਜਾਂ ਇੱਕ ਬਹੁਤ ਮੈਕਸੀਮਮ 1 ਘੰਟੇ 'ਚ ਹੋ ਕੇ ਬੰਦ ਹੋ ਜਾਂਦੀ ਸੀ, ਵਾਪਸ ਧੁੱਪ ਆ ਜਾਂਦੀ ਸੀ। ਹੁਣ ਸਵੇਰ ਦਾ ਮੌਸਮ ਇੱਦਾਂ ਦਾ ਬਣਿਆ ਹੋਇਆ।
ਜੀ, ਬਿਲਕੁਲ ਵਧੀਆ ਲੱਗ ਰਿਹਾ। ਜਿਵੇਂ ਅਸੀਂ ਹੁਣ ਐਗਰੀਕਲਚਰ ਪੜ੍ਹਦੇ ਹਾਂ ਤੇ ਅਸੀਂ ਕਲਾਈਮੇਟੋਲੋਜੀ ਵੱਲ ਵੀ ਥੋੜ੍ਹਾ ਬਹੁਤ ਪੜ੍ਹਦੇ ਹਾਂ। ਜਿਵੇਂ ਅਸੀਂ ਵੀ ਹੁਣ ਆ ਵੀ ਪੜ੍ਹਿਆ ਵੀ ਇੰਟੈਂਸਿਟੀ ਵੱਧਦੀ ਜਾ ਰਹੀ ਹੈ। ਜਿਵੇਂ ਥੋੜ੍ਹੇ ਟਾਈਮ ਲਈ ਬਾਰਿਸ਼ ਆਉਂਦੀ ਹੈ ਬਟ ਬਹੁਤ ਜ਼ਿਆਦਾ ਆਉਂਦੀ ਹੈ, ਪਰ ਕੰਟੀਨਿਊਸਲੀ ਨਹੀਂ ਆ ਰਹੀ, ਕਿਉਂਕਿ ਸਾਨੂੰ ਚਾਹੀਦਾ ਵੀ ਡਿਊਰੇਸ਼ਨ ਵਧੀਆ, ਪਰ ਇੰਟੈਂਸਿਟੀ ਨਾਲ ਕੀ ਹੁੰਦਾ, ਜਿਵੇਂ ਕਈ ਫਲੱਡਸ ਵੀ ਆ ਸਕਦੇ ਆ, ਕਿਤੇ ਡਰੇਨੇਜ ਪ੍ਰੋਬਲਮ ਵੀ ਆ ਸਕਦੀ ਹੈ। ਬਟ ਜਿਵੇਂ ਆ ਹੌਲੀ ਹੌਲੀ ਬਾਰਿਸ਼ ਹੋ ਰਹੀ ਹੈ ਤੇ ਮੌਸਮ ਪੂਰਾ ਦਿਨ ਵਧੀਆ ਰਹਿੰਦਾ। ਤੇ ਉਹ ਇਹ ਹੈ ਵੀ ਸਾਨੂੰ ਇਹ ਇੰਜੋਏ ਕਰਨ ਦਾ ਮੌਕਾ ਮਿਲਿਆ। ਤੇ ਮੈਂ ਤੇ ਮੇਰੀ ਦੋਸਤ ਅਤੇ ਅਸੀਂ ਹੁਣ ਚਾਹ ਪਕੌੜੇ ਵੀ ਖਾ ਕੇ ਆਏ ਕਿਉਂਕਿ ਸਾਨੂੰ ਲੱਗੇ ਮੌਸਮ ਵਧੀਆ। ਤੇ ਮੈਂ ਸਭ ਨੂੰ ਕਹਾਂਗੀ, ਤੁਸੀਂ ਵੀ ਰਿਕੁਐਸਟ ਕਰਾਂਗੀ, ਤੁਸੀਂ ਵੀ ਜਾਓ, ਚਾਹ ਪਕੌੜੇ ਖਾਓ, ਮੌਸਮ ਨੂੰ ਇੰਜੋਏ ਕਰੋ ਤੇ ਵਧੀਆ ਜ਼ਿੰਦਗੀ ਜੀਓ।
ਵੈਰੀ ਨਾਈਸ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਸੁਮਨ ਹੈ, ਮੈਂ PAU 'ਚ ਜੋਬ ਕਰਦੀ ਹਾਂ। ਅਤੇ ਕਾਫੀ ਟਾਈਮ ਤੋਂ ਗਰਮੀ ਬਹੁਤ ਜ਼ਿਆਦਾ ਸੀਗੀ, ਇਸ ਵਾਰ ਸਭ ਤੋਂ ਜ਼ਿਆਦਾ ਪਈ ਹੈ ਗਰਮੀ, ਇਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਵੀ ਹੋਈਆਂ ਨੇ। ਬਟ ਰਾਈਟ now ਜਦੋਂ ਅੱਜ ਜਿਵੇਂ ਬਰਸਾਤ ਹੋ ਰਹੀ ਹੈ, ਥੋੜ੍ਹਾ ਜਿਹਾ ਸਾਨੂੰ ਰਾਹਤ ਮਹਿਸੂਸ ਹੋ ਰਹੀ ਹੈ।
ਅਤੇ ਆਲ ਐਂਡ ਆਲ ਅਸੀਂ ਇੰਜੋਏ ਕਰ ਰਹੇ ਹਾਂ ਇਸ ਵੈਦਰ ਨੂੰ। ਅੱਜ ਵੈਸੇ ਅਸੀਂ ਵੀ ਪਕੌੜੇ ਵਗੈਰਾ ਖਾਧੇ ਐਂਡ ਇੰਜੋਏ ਕੀਤਾ ਪੂਰਾ, ਇੱਥੇ ਘੁੰਮੇ। ਵੈਦਰ ਇੱਥੇ ਮਤਲਬ ਅੱਛਾ ਲੱਗ ਰਿਹਾ ਅੱਜ ਸਾਨੂੰ ਜ਼ਿਆਦਾ ਮਤਲਬ।
ਅੱਛਾ, ਕਿਸ ਤਰ੍ਹਾਂ, ਕਿਉਂਕਿ ਬਰਸਾਤ ਦੀ ਅਗਰ ਗੱਲ ਕਰੀਏ, ਪੂਰਾ ਅਗਸਤ ਦੇ ਮਹੀਨੇ ਬਰਸਾਤ ਦੇਖਣ ਨੂੰ ਮਿਲੀ ਹੈ ਕਿ ਰਕਸ਼ਾ ਬੰਧਨ ਦੀ ਬਰਸਾਤ ਹੋਈ ਹੈ, ਜਨਮ ਅਸ਼ਟਮੀ ਦੀ ਬਰਸਾਤ ਹੋਈ ਹੈ ਔਰ ਅੱਜ ਵੀ ਹੋਈ ਹੈ। ਕਿੰਨਾ ਕੁ ਫਰਕ ਲੱਗਦਾ ਤੁਹਾਨੂੰ ਬਰਸਾਤ ਦੇ ਵਿੱਚ ਅੱਜ ਤੇ ਅਗਲੇ ਪਹਿਲੇ ਦੀ ਬਰਸਾਤਾਂ 'ਚ?
ਪਹਿਲੇ ਵਾਲੀ ਬਰਸਾਤਾਂ ਦੇ ਵਿੱਚ ਇਹ ਹੀ ਹੁੰਦਾ ਸੀ, ਬਰਸਾਤ ਹੋ ਜਾਣੀ, ਉਸ ਤੋਂ ਬਾਅਦ ਗਰਮੀ ਹੋ ਜਾਂਦੀ ਸੀ, ਫਿਰ ਮਤਲਬ ਕੋਈ ਬੈਨੀਫਿਟ ਜਿਹਾ ਨਹੀਂ ਲੱਗਦਾ ਸੀਗਾ ਕਿ ਹਾਂ, ਬਾਅਦ 'ਚ ਕੋਈ ਫਾਇਦਾ ਹੋਇਆ ਸਾਨੂੰ, ਉਹਦੇ ਨਾਲ ਰਾਹਤ ਮਿਲੀ ਹੈ। ਰਾਹਤ ਵਾਲਾ ਨਹੀਂ, ਬਲਕਿ ਹੋਰ ਜ਼ਿਆਦਾ ਗਰਮੀ ਮਹਿਸੂਸ ਹੁੰਦੀ ਸੀਗੀ। ਬਟ ਅੱਜ ਦੀਆਂ ਬਰਸਾਤਾਂ ਜੋ ਹੈ, ਨਾਲ ਨਾਲ ਏਅਰ ਵੀ ਸਾਨੂੰ ਥੋੜ੍ਹੀ ਠੰਡੀ ਮਹਿਸੂਸ ਹੋ ਰਹੀ ਹੈ ਉਹਦੇ ਨਾਲ, ਤਾਂ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਇਹ ਬਰਸਾਤ ਸਾਡੇ ਲਈ।
ਕੀ ਬਰਸਾਤ ਇੱਦਾਂ ਹੀ ਚੱਲਦੀ ਰਹੇ ਚਾਹੁੰਦੇ ਹੋ?
ਨਹੀਂ, ਇੰਨੀ ਵੀ ਨਹੀਂ, ਇੱਦਾਂ ਤਾਂ ਫਲੱਡਸ ਆ ਜਾਣਗੇ, ਬਟ ਇੱਕ ਲੈਵਲ ਤੱਕ ਸਾਨੂੰ ਗਰਮੀ ਨਾਲੋਂ ਰਾਹਤ ਪਾਉਣ ਲਈ ਬਹੁਤ ਵਧੀਆ ਇਹ।
ਠੀਕ ਹੈ। ਹਾਂਜੀ, ਕੀ ਨਾਮ ਹੈ ਆਪਕਾ?
ਰਮਨਦੀਪ ਕੌਰ।
ਰਮਨ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਹੈ?
ਬਸ ਅੱਜ ਵੈਦਰ ਵਧੀਆ ਹੋ ਗਿਆ, ਇਹਦੇ ਨਾਲ ਮਤਲਬ ਕਾਫੀ ਲੋਕਾਂ ਨੂੰ ਰਾਹਤ ਮਿਲੀ ਹੈ। ਗਰਮੀ ਬਹੁਤ ਜ਼ਿਆਦਾ ਸੀ ਅਤੇ ਮੌਸਮ ਦਾ ਇਸ ਤਰ੍ਹਾਂ ਚੇਂਜ ਹੋਣਾ ਕਾਫੀ ਹੱਦ ਤੱਕ ਬਹੁਤ ਵਧੀਆ ਹੈ ਅਤੇ ਹਾਂਜੀ ਬਸ।
ਹੂੰ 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 ਅੱਜ ਰਾਤ ਭਰ ਸਾਹ ਲੈ ਰਹੇ ਹੋ, ਮੈਂ ਗਰਮੀ ਤੋਂ ਨਿਜਾਤ।
ਜੀ ਹਾਂਜੀ, ਪੂਰੀ ਹਾਂਜੀ।
ਅੱਛਾ, ਕਿੰਨਾ ਕੁ ਫਰਕ ਦੇਖਦੇ ਹੋ ਕਿ ਅੱਗੇ ਜਿਹੜੀ ਬਰਸਾਤ ਹੋਈ ਹੈ ਤੇ ਅੱਜ ਜਿਹੜੀ ਬਰਸਾਤ ਰਾਤ ਦੇ 2 ਵਜੇ ਤੱਕ ਜਿਸ ਤਰ੍ਹਾਂ ਚੱਲ ਰਹੀ ਹੈ ਬਰਸਾਤ ਨੌਨ ਸਟਾਪ?
ਅੱਜ ਦੀ ਬਰਸਾਤ ਨਾਲ ਇਹ ਹੈ ਕਿ ਇੰਨੀ ਕੁ ਜ਼ਿਆਦਾ ਠੰਡਕ ਹੋ ਗਈ ਕਿ ਮਤਲਬ ਕਿ ਕਿਸੇ ਨੂੰ ਵੀ ਬਾਹਰ ਆਉਣ ਜਾਣ 'ਚ ਕੋਈ ਦਿੱਕਤ ਨਹੀਂ ਹੋ ਰਹੀ। ਜਿਸ ਤਰ੍ਹਾਂ ਹਿਊਮਿਡਿਟੀ ਹੋ ਜਾਂਦੀ ਹੈ ਜਾਂ ਗਰਮੀ ਬਹੁਤ ਜ਼ਿਆਦਾ ਵੱਧ ਜਾਂਦੀ, ਉਹਦੇ ਨਾਲ ਬੜੀ ਪ੍ਰੋਬਲਮਸ ਆਉਂਦੀਆਂ ਬਾਹਰ ਅੰਦਰ ਜਾਣ 'ਚ।
ਮਤਲਬ ਹੁਣ ਦੁਪਹਿਰ ਦਾ ਟਾਈਮ ਤਾਂ ਲੱਗ ਨਹੀਂ ਰਿਹਾ ਦੋ ਤਰ੍ਹਾਂ ਦਾ।
ਹਾਂਜੀ ਹਾਂਜੀ, ਹੁਣ ਪੂਰਾ ਵਧੀਆ ਮੌਸਮ ਹੈ, ਹਾਂਜੀ।
ਬਿਲਕੁਲ। ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਯੋਗੇਸ਼ ਹੈ, ਮੈਂ ਯੂਨੀਵਰਸਿਟੀ ਦਾ ਇੰਪਲੋਈ ਹਾਂ।
ਕੀ ਕਹਿਣਾ ਚਾਹੋਗੇ, ਕਿੰਨਾ ਕੁ ਮਤਲਬ ਬੈਨੀਫਿਟ ਦੇਖਿਆ ਤੁਹਾਨੂੰ ਕਿ ਜਿਹੜੀ ਬਰਸਾਤ ਚੱਲ ਰਹੀ ਰਾਤ ਦੇ ਤੋਂ ਕੰਟੀਨਿਊ?
ਜਿਹੜੀ ਲਗਾਤਾਰ ਬਾਰਿਸ਼ ਹੋ ਰਹੀ ਹੈ, ਉਹਦੇ ਕਰਕੇ ਤਾਂ ਸਾਨੂੰ ਬਹੁਤ ਵਧੀਆ ਲੱਗ ਰਿਹਾ ਵੀ ਕਈ ਵਾਰੀ ਹੁੰਦਾ ਕਿ ਅੱਧਾ ਘੰਟਾ ਜਾਂ ਇੱਕ ਘੰਟਾ ਹੋ ਕੇ ਬਾਰਿਸ਼ ਹੋ ਕੇ ਉਹ ਧੁੱਪ ਨਿਕਲ ਜਾਂਦੀ, ਬਹੁਤ ਗਰਮੀ ਵੱਧ ਜਾਂਦੀ ਹੈ।
ਹੂੰ ਹੂੰ
ਲਗਾਤਾਰ ਬਾਰਿਸ਼ ਦਾ ਇਹ ਫਾਇਦਾ ਹੈ ਕਿ ਸਵੇਰ ਦੀ ਇੱਦਾਂ ਲੱਗਦਾ ਸ਼ਾਮ ਵਾਲਾ ਮੌਸਮ ਹੈ, ਵਧੀਆ ਹੈ ਮੌਸਮ।
ਅੱਛਾ, ਅਗਰ ਗੱਲ ਕਰੀਏ ਜਿਸ ਤਰ੍ਹਾਂ ਆਪਾਂ ਪੂਰਾ ਹਫ਼ਤਾ ਦੇਖੀਏ, ਪੂਰਾ ਅਗਸਤ ਦੇ ਮਹੀਨੇ ਦੀ ਗੱਲ ਕਰੀਏ ਤਾਂ ਅਗਸਤ ਦੇ ਮਹੀਨੇ 'ਚ ਪਹਿਲੇ ਹਫ਼ਤੇ ਬਾਰਿਸ਼ ਪਈ, ਫਿਰ ਸੈਕਿੰਡ ਹਫ਼ਤੇ ਦੇਖੀਏ ਬਰਸਾਤ, ਫਿਰ ਰਕਸ਼ਾ ਬੰਧਨ 'ਤੇ ਪਈ ਹੈ, ਫਿਰ ਜਨਮ ਅਸ਼ਟਮੀ 2 ਦਿਨ ਪਹਿਲਾਂ ਰਾਤ ਨੂੰ ਪੈਂਦੀ ਰਹੀ ਹੈ ਨਾ। ਔਰ ਅੱਜ ਵੀ ਹੁਣ ਵੀ ਗੱਲ ਕਰੀਏ, ਫਿਰ ਇੱਕ ਦਿਨ ਬਾਅਦ ਫਿਰ ਤੁਸੀਂ ਦੇਖ ਰਹੇ ਹੋ ਕਿ ਇਸ ਤਰ੍ਹਾਂ ਰਾਤ ਦੇ 2 ਵਜੇ ਤੋਂ ਬਰਸਾਤ ਪੈ ਰਹੀ ਹੈ ਔਰ ਹੁਣ ਤੱਕ 3, 3:30, 4 ਵਜੇ ਦਾ ਟਾਈਮ ਹੋ ਰਿਹਾ ਤਾਂ ਬੈਕ ਕੰਟੀਨਿਊ ਬਰਸਾਤ ਚੱਲ ਰਹੀ ਹੈ।
ਹਾਂਜੀ, ਅਤੇ ਇਸ ਚੀਜ਼ ਕਰਕੇ ਸਾਨੂੰ ਬਹੁਤ ਫਾਇਦਾ ਹੋ ਰਿਹਾ।
ਕਿੰਨੇ ਕੁ? ਹੂੰ
ਥੋੜ੍ਹੇ ਥੋੜ੍ਹੇ ਟਾਈਮ 'ਤੇ ਜੇ ਬਾਰਿਸ਼ ਹੁੰਦੀ ਹੈ ਅਤੇ ਉਸ ਤੋਂ ਬਾਅਦ ਜੇ ਮੌਸਮ ਧੁੱਪ ਨਿਕਲ ਆਉਂਦੀ ਹੈ ਅਤੇ ਉਸ ਟਾਈਮ 'ਤੇ ਤਾਂ ਕਾਫੀ ਗਰਮੀ ਵੱਧ ਜਾਂਦੀ ਹੈ, ਹੋਰ ਜ਼ਿਆਦਾ ਰਿਹਾਇਸ਼ ਵੀ ਨਹੀਂ ਹੁੰਦੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਪੱਖੇ ਕੂਲਰ ਤਾਂ ਉੱਦਾਂ ਹੀ ਨਹੀਂ ਅਸਰ ਕਰ ਰਹੇ ਸੀ ਇਸ ਇੰਨੇ ਟਾਈਮ ਤੋਂ, ਕੁਝ ਦਿਨ ਤੋਂ ਤਾਂ ਸਾਨੂੰ ਤਾਂ ਹੁਣ ਤਾਂ ਪੱਖੇ ਵੀ ਵਧੀਆ ਲੱਗ ਰਹੇ ਨੇ।
ਹੂੰ ਹੂੰ ਹੂੰ
ਇਹ ਚੀਜ਼ ਦਾ ਫਾਇਦਾ ਹੋਇਆ ਜੀ।
ਅੱਛਾ, ਅੱਗੇ ਜਦੋਂ ਬਰਸਾਤ ਭਾਵੇਂ ਅੱਧੇ ਘੰਟੇ ਹੁੰਦੀ, ਪਰ ਦੇਖਿਆ ਹੁੰਦਾ ਕਿ ਸੜਕਾਂ 'ਤੇ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ ਸੀਗਾ, ਪਰ ਇਹ ਰਾਤ ਦੀ ਚੱਲ ਰਹੀ ਹੈ ਪਰ ਇੰਨਾ ਪਾਣੀ ਖੜ੍ਹਾ ਨਹੀਂ ਹੋਇਆ।
ਇਹ ਮਿੱਟੀ 'ਚ ਹੁਣ ਜਾਈ ਜਾ ਰਿਹਾ ਪਾਣੀ, ਇਹ ਹਲਕਾ ਹਲਕਾ ਬਾਰਿਸ਼ ਹੋ ਰਹੀ, ਇੱਕਦਮ ਹੀ ਪੈ ਜਾਂਦਾ ਜੇ ਮੋਟਾ ਮੀਂਹ ਫਿਰ ਤਾਂ ਉਹ ਖੜ੍ਹ ਹੀ ਜਾਂਦਾ ਸੜਕਾਂ 'ਤੇ।
ਹੂੰ ਹੂੰ
ਅਤੇ ਇਹੀ ਹਲਕੇ ਮੀਂਹ ਕਰਕੇ ਫਾਇਦਾ ਹੈ, ਮੌਸਮ ਵੀ ਠੰਡਾ ਹੋ ਰਿਹਾ ਹੈ ਅਤੇ ਖੜ੍ਹ ਵੀ ਨਹੀਂ ਰਿਹਾ ਪਾਣੀ ਕਿਤੇ।
ਮਤਲਬ ਕਾਫੀ ਟਾਈਮ ਦੇਖਿਆ ਇਹ ਝੜੀ ਲੱਗ ਨਹੀਂ ਰਹੀ ਸੀ ਬਰਸਾਤ ਦੀ ਲਗਾਤਾਰ, ਤੇ ਹੁਣ ਇਹ ਜਿਹੜਾ ਕੱਲ੍ਹ ਤੋਂ 2 ਤੋਂ 2 ਚੱਲੀ, 12 ਘੰਟੇ ਹੋ ਗਏ ਝੜੀ ਲੱਗੀ ਹੋਈ ਹੈ, ਤੇ ਇਹਦੇ ਨਾਲ ਥੋੜ੍ਹਾ ਜਿਹਾ ਹਿਊਮਿਡਿਟੀ ਜਿਹੜੀ ਹੈ ਘੱਟ ਚੁੱਕੀ ਹੈ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਸਕੂਨ ਆ ਰਿਹਾ ਜੀ। ਇਸ ਪੇੜ ਪੌਦੇ, ਜੀਵ ਜੰਤੂ, ਬੰਦੇ ਸਾਰੇ ਖੁਸ਼ ਨੇ ਜੀ।
ਹੂੰ ਹੂੰ ਬਹੁਤ ਬਹੁਤ ਸ਼ੁਕਰੀਆ।
ਵਧੀਆ ਲੱਗ ਰਿਹਾ ਜੀ ਮੌਸਮ ਜੀ।
ਸੋ ਦੋਸਤੋ, ਦੇਖਿਆ ਕਿਸ ਪ੍ਰਕਾਰ ਦੇ ਨਾਲ ਸਟੂਡੈਂਟਸ ਦਾ ਵੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਸਾਫ਼ ਤੌਰ ਤੇ ਕਹਿਣਾ ਹੈ, ਨਾਲ EMPLOYEES ਦਾ ਵੀ ਇਹੀ ਕਹਿਣਾ ਹੈ ਕਿ ਕਾਫੀ ਰਾਹਤ ਮਿਲੀ ਹੈ, ਕਿਉਂਕਿ ਅੱਗੇ ਅਕਸਰ ਜਿਹੜੀ ਬਰਸਾਤ ਹੁੰਦੀ ਸੀਗੀ ਉਹ 1 ਘੰਟੇ ਅੱਧਾ ਘੰਟੇ 'ਚ ਪੈ ਕੇ ਇੱਕਦਮ ਹੀ ਧੁੱਪ ਆ ਜਾਂਦੀ ਸੀ, ਜਿਸ ਕਰਕੇ ਮਤਲਬ ਬੈਨੀਫਿਟ ਨਹੀਂ ਹੁੰਦਾ ਸੀਗਾ, ਬਲਕਿ ਹਿਊਮਿਡਿਟੀ ਜ਼ਿਆਦਾ ਵੱਧ ਜਾਂਦੀ ਸੀ ਹਵਾ ਦੇ ਵਿੱਚ, ਏਅਰ ਦੇ ਵਿੱਚ। ਲੇਕਿਨ ਇਹ ਜਿਹੜੀ ਕੱਲ੍ਹ ਤੋਂ ਕਹਿ ਲਓ ਕਿ ਨਾਨ ਸਟਾਪ 2 ਤੋਂ 2 ਜਿਹੜੀ ਬਰਸਾਤ ਜਿਹੜੀ ਹੁਣ ਲਗਾਤਾਰ ਚੱਲ ਰਹੀ ਹੈ, ਇਸ ਸਮੇਂ ਵੀ ਚੱਲ ਰਹੀ ਹੈ, ਉਹਦੇ ਨਾਲ ਜਿਹੜਾ ਵਾ ਹਿਊਮਿਡਿਟੀ ਜਿਹੜੀ ਲੈਵਲ ਹੈ ਉਹ ਘਟਿਆ, ਪੱਖੇ ਕੰਮ ਕਰ ਰਹੇ ਨੇ, ਏਸੀ ਵੀ ਕੰਮ ਕਰ ਰਹੇ ਨੇ। ਸੋ ਮੌਸਮ ਵੀ ਕਾਫੀ ਹੱਦ ਤੱਕ ਠੰਡਾ ਹੋਇਆ ਪਿਆ ਵੈ। ਸੋ ਆਹ ਚੀਜ਼ ਜਿਹੜੀ ਹੈ ਕਾਫੀ ਬੈਨੀਫਿਟ ਕਰ ਰਹੀ ਹੈ। ਔਰ ਵੱਡੀ ਗੱਲ ਹੈ ਕਿ ਜਿਹੜੀ ਝੜੀ ਬਾਰੇ ਆਪਾਂ ਚਰਚਾਵਾਂ ਕਰਦੇ ਸੀ ਕਿ ਹਰ ਸਾਲ ਦੇਖਣ ਨੂੰ ਮਿਲਦੀ, ਦੇਖਣ ਨੂੰ ਮਿਲਦੀ ਹੈ। ਸੋ ਇਹ ਵੀ ਜਿਹੜਾ ਕਹਿ ਲਓ ਕਿ ਕੁਦਰਤ ਵੱਲੋਂ ਇਸ ਮਾਨਸੂਨ ਦੇ ਵਿੱਚ ਪਹਿਲੀ ਝੜੀ ਹੈ ਜੋ ਕਿ ਨਾਨ ਸਟਾਪ ਚਲਦੀ ਨਜ਼ਰ ਆ ਰਹੀ ਹੈ। ਸੋ ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਹਰਦੀਪ ਦੂਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ।